ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਮੈਂ ਧੋਣ ਲੱਗੀ ਸੀ ਇਹਨਾਂ ਦੇ ਪਾਪਾ ਦੇ ਸ਼ੌਪ ਵਾਲੇ ਹੈ ਨਾ ਗਲਵਜ਼। ਮੈਂ ਕਈ ਦਿਨਾਂ ਤੋਂ ਭੁੱਲ ਜਾਂਦੀ ਸੀ ਧੋਣੇ, ਤਕਰੀਬਨ 3 ਦਿਨ ਹੋ ਗਏ ਸੀ। ਅੱਜ ਇਹਨਾਂ ਦੇ ਪਾਪਾ ਮੇਰੇ ਨਾਲ ਹੋ ਕੇ ਹਟੇ ਸੀ ਗੁੱਸੇ, ਕਹਿੰਦੇ ਸਾਰੇ ਕੰਮ ਕਰਦੀ ਰਹਿੰਦੀ ਹਾਂ, ਮੇਰੇ ਉਹ ਛੋਟਾ ਜਿਹਾ ਕੰਮ ਨਹੀਂ ਕਹਿੰਦੇ ਤੇਰੇ ਯਾਦ ਆਉਂਦਾ। ਅਤੇ ਮੈਂ ਉਹੀ ਲੱਗੀ ਸੀ ਇੱਥੇ ਕਰਨ, ਸਾਰੇ ਕੰਮ ਛੱਡ ਕੇ।
ਲਓ ਜੀ, ਨੂਰ ਸਾਡਾ ਹੋ ਗਿਆ ਤਿਆਰ ਸਕੂਲ ਜਾਣ ਨੂੰ।
ਮੈਂ ਕਿਹਾ ਪਹਿਲਾਂ ਇਹਨਾਂ ਦੇ ਜਿਹੜੇ ਗਲਵਜ਼ ਨੇ ਉਹੀ ਧੋਵਾਂ ਇੱਥੇ।
ਬੈਗ ਬੂਗ ਟੰਗ ਲਿਆ ਵਿਚਾਰੀ ਦਾ ਬੈਗ ਛੋਟਾ, ਨੂਰ ਬਾਹਲਾ ਵੱਡਾ ਦੇਖੋ, ਥੱਲੇ ਪੈਰਾਂ 'ਚ ਲੱਗਿਆ ਪਿਆ ਨੂਰ ਦਾ ਬੈਗ। ਕੁਛ ਬੁੱਕਾਂ ਹੋ ਜਾਂਦੀਆਂ ਵਿੱਚ। ਖਾ ਲਿਆ? ਖਾ ਲਈ ਰੋਟੀ? ਰਾਤ ਕੁਛ ਲੈ ਕੇ ਆਏ ਸੀ ਸਬਜ਼ੀ ਵਗੈਰਾ, ਹਨੇਰਾ ਬਾਹਲਾ ਹੋ ਗਿਆ, ਕੱਢੇ ਹੀ ਨਹੀਂ ਗਿਆ। ਚੱਲ ਨੂਰ।
ਸੂਪ ਖਾਊਂਗਾ।
ਹੈਂ, ਸੂਪ ਖਾਏਗਾ? ਸੂਪ ਪੀਂਦੇ ਹੁੰਦੇ ਆ ਬੇਟੇ, ਸੂਪ ਪੀਂਦੇ ਹੁੰਦੇ। ਪੀ ਲੈ, ਲੈ ਲਾ। ਨਹੀਂ ਨਾ,
ਠੰਡਾ ਠੰਡਾ ਪੁੱਤਰ, ਠੰਡਾ। ਆਜੋ, ਹੋਰ ਆਜੋ।
ਆ ਕੇ
ਆ ਕੇ ਪੀਏਗਾ? ਕਹਿੰਦੀ ਨਾਲ ਤਾਂ ਆਉਂਦੇ ਨੂੰ ਮੇਰੇ ਗਾਜਰਾਂ ਦਾ ਜੂਸ, ਨਾਲੇ ਦਲੀਆ, ਇੰਨੇ ਚੀਜ਼ਾਂ ਫਿਰ ਬਣਾ ਕੇ ਰੱਖੀ। ਹਲੇ ਤੇਰੀ ਬੁੱਕਾਂ ਰੈਡੀ ਨਹੀਂ ਹੋਈਆਂ?
ਉਹ ਤਾਂ ਮੈਂ ਬਸ ਮਾੜੀ ਮੋਟੀ ਸੈਟਿੰਗ ਕਰ। ਆ ਹੁਣ ਜੇ ਪਤਲੇ ਹੀ ਟਾਈਮ ਤੇ ਨਾਲ ਲੱਗਦਾ। ਮਾਰੇ ਲੈ ਲਾ।
ਤੂੰ ਵੀ ਹੋ ਜਾ ਪੁੱਤ ਤਿਆਰ ਹੁਣ। ਹੈਂ, ਲੈ ਜਾ। ਹਾਂ, ਤੌਲੀਆ ਉੱਥੇ ਪਿਆ ਸੀਗਾ ਅੰਦਰ।
ਪਹਿਲਾਂ ਤਾਂ ਦੇਖਣਾ ਬਹੁਤ ਛੋਟੀ।
ਇੱਧਰ ਨਾ ਕਹੀਂ ਜਾਣਾ।
ਹਾਂਜੀ, ਇੱਥੇ ਮੈਂ ਬੇਟੀ ਦੇ ਵਾਹ ਰਹੀ ਸੀ ਵਾਲ। ਦੋਨੋਂ ਬੇਟੀਆਂ ਚਲੇ ਗਈਆਂ ਸੀ ਛੋਟੀਆਂ ਸਕੂਲ। ਬਸ ਇਹਦਾ ਥੋੜ੍ਹਾ ਜਿਹਾ ਜਿਹੜਾ ਟਾਈਮ ਆ ਵੀ ਲੇਟ ਆ ਹੁੰਦਾ ਥੋੜ੍ਹਾ ਜਿਹਾ, ਅਤੇ ਬਾਕੀ ਇਹ ਆਪਣੇ ਪਿੰਡ 'ਚ ਹੀ ਹੈ ਨਾ ਸਕੂਲ 'ਚ ਉੱਥੇ ਜਾਣਾ ਹੁੰਦਾ ਇਹਨੇ, ਉਹਨਾਂ ਨੇ ਜਾਣਾ ਹੁੰਦਾ ਵੈਨ 'ਤੇ, ਤਾਂ ਕਰਕੇ ਦੂਜੇ ਪਿੰਡ ਹੈ ਨਾ। ਅਤੇ ਇਹਦੇ ਮੈਂ ਲੱਗੀ ਸੀ ਵਾਹੁਣ ਵਾਲ। ਇਹ ਵਾਹ ਤਾਂ ਵੈਸੇ ਆਪ ਵੀ ਲੈਂਦੀ ਆ, ਬਸ ਇਹਨੂੰ ਕਈ ਵਾਰੀ ਘੋਲ ਹੋ ਜਾਂਦੀ, ਕਹਿੰਦੀ ਮੰਮਾ ਤੁਸੀਂ ਕਰ ਦਿਓ ਤੇ ਮੇਰੇ ਤੋਂ ਵਧੀਆ ਨਹੀਂ ਬਣਦੀ ਹੈਗੀ। ਅਤੇ ਬਸ ਵਾਲ ਵੂਲ ਵਾਹੁਣ ਤੋਂ ਬਾਅਦ ਬੱਚਿਆਂ ਨੂੰ ਤੋਰ ਕੇ ਰੋਟੀ ਪਾਣੀ ਯਾਨੀ ਆਪਦਾ ਖਾ ਬਣਾ ਲਿਆ। ਕਿਚਨ ਦਾ ਵੀ ਮੈਂ ਜਿਹੜਾ ਕੰਮ ਇੱਥੇ ਕਰ ਆਈ ਸੀ। ਇੱਥੇ ਮੈਂ ਲਗਾ ਰਹੀ ਸੀ ਝਾੜੂ ਅਤੇ ਮੈਨੂੰ ਉਹ ਹੋਇਆ, ਮੈਂ ਕਿਹਾ ਨਾ ਜਿਹੜੇ ਇਹ ਆਪਣਾ ਪ੍ਰੈਸ ਟੇਬਲ ਆ ਵੀ ਇਹਦੀ ਜਿਹੜੀ ਸਫਾਈ ਜਿਹੀ ਕਰਨ ਵਾਲੀ, ਜਾਣੀ ਉੱਪਰੋਂ ਬੈਕ ਸਾਈਡ ਤੋਂ ਹੈ ਨਾ। ਤਕਰੀਬਨ 4-5 ਦਿਨ ਹੋ ਗਏ ਸੀ ਮੇਰੇ ਤੋਂ ਇੱਥੇ ਕੋਈ ਵੀ ਹੈ ਨਾ ਝਾੜੂ ਵਗੈਰਾ ਬੈਕ ਸਾਈਡ ਨਹੀਂ ਸੀ ਲੱਗਿਆ, ਅੱਗੋਂ ਅੱਗੋਂ ਮੈਂ ਸੁੰਬਰ ਦਿੰਦੀ ਸੀਗੀ। ਅਤੇ ਨਾਲ ਦੀ ਨਾਲ ਇਹ ਪੀੜਾ ਸਾਈਡ ਦਾ ਕੱਪੜਾ ਜਿਵੇਂ ਇੱਥੇ ਝਾੜ ਕੇ ਸਮਾਰ ਕੇ ਹੈ ਨਾ, ਜਿੱਦਾਂ ਕੰਮ ਚੱਲਣ ਲੱਗਿਆ ਇਹਨੂੰ ਮੈਂ ਪੂਰੀ ਤਰ੍ਹਾਂ ਨਹੀਂ ਸੀ ਇਹਨਾਂ ਦੀ ਡਸਟਿੰਗ ਕਰੀ। ਮੈਂ ਕਿਹਾ ਅੱਜ ਨਾਲ ਦੀ ਨਾਲ ਆਪਾਂ ਉਹ ਵੀ ਇੱਥੇ ਕਰ ਹੀ ਦਈਏ ਹੈ ਨਾ। ਅਤੇ ਬਾਕੀ ਕੰਮ ਕਿਚਨ ਦੇ ਸਾਰੇ ਹੋ ਗਏ ਸੀ। ਇੱਕ ਮੇਰੇ ਕੋਲ ਜਿਹੜੇ ਇੱਥੇ ਕੱਪੜੇ ਪਏ ਸੀ ਇਹ ਸੀਗੇ ਤੈਅ ਕਰਨ ਵਾਲੇ ਰਹਿ ਗਏ। ਅਤੇ ਬਾਕੀ ਇੱਥੇ ਮੈਂ ਅੱਜ ਕੱਪੜੇ ਵੀ ਨਹੀਂ ਸੀ ਧੋਤੇ। ਮੈਂ ਕਿਹਾ ਇੱਕ ਦਿਨ ਮੈਂ ਕੱਪੜਿਆਂ ਦਾ ਨਾ ਛੱਡ ਦੇਣੀ ਹੁੰਦੀ ਹਾਂ ਵੀ ਜਿਵੇਂ ਅੱਜ ਇਹਨਾਂ ਦੀ ਤੈਅ ਲੱਗ ਜੂਗੀ, ਚਲੋ ਦੂਸਰੇ ਦਿਨ ਆਪਾਂ ਧੋ ਦਾਂਗੇ ਹੈ ਨਾ। ਅੱਜ ਇਹ ਸਾਂਭੇ ਜਾਣਗੇ ਜਿਹੜੇ ਕੱਪੜੇ ਨੇਗੇ। ਨਾਲ ਦੀ ਨਾਲ ਇੱਥੇ ਪਿੱਛੇ ਨਾ ਰੀਲਾਂ ਵਗੈਰਾ ਕੁਛ ਨਾ ਕੁਛ ਜਿਹੜਾ ਡਿੱਗਦਾ ਰਹਿੰਦਾ ਗਾ, ਮੈਂ ਉਹੀ ਲੱਗੀ ਸੀ ਝਾੜੂ ਨਾਲ। ਮੈਂ ਕਿਹਾ ਨਾਲੋਂ ਪਿਛਲੀ ਸਾਈਡ 'ਤੇ ਜਿਹੜਾ ਗਰਦਾ ਵਗੈਰਾ ਹੁੰਦਾ ਵੀ ਆਪਾਂ ਉਹ ਕੱਢ ਦੇਵਾਂਗੇ ਅਤੇ ਨਾਲੇ ਚਲੋ ਆਪਾਂ ਝਾੜ ਕੇ ਜਿਹੜਾ ਕੱਪੜਾ ਵਗੈਰਾ ਨਾ ਉਹ ਇੱਥੇ ਵਿਛਾ ਦਾਂਗੇ। ਅਤੇ ਨਾਲ ਦੀ ਨਾਲ ਇਹ ਜਿਹੜਾ ਪਲੱਗ ਆ, ਇਹ ਮੈਂ ਜਿਹੜਾ ਮਸ਼ੀਨ 'ਤੇ ਯੂਜ਼ ਕਰਦੀ ਹੁੰਦੀ ਉਹ ਮੈਂ ਇੱਥੇ ਕੋਲ ਹੀ ਰੱਖਿਆ ਹੋਇਆ, ਤਾਂ ਕਿ ਨਾ ਮੈਨੂੰ ਜਦੋਂ ਲੋੜ ਪਵੇ ਤਾਂ ਮੈਨੂੰ ਲੱਭਣਾ ਨਾ ਪਵੇ। ਮੈਂ ਇੱਥੇ ਪ੍ਰੈਸ ਟੇਬਲ ਦੇ ਕੋਲ ਹੀ ਰੱਖਦੀ ਹੁੰਦੀ ਹਾਂ।
ਤੇ ਜਿਹੜੇ ਉਹ ਤੁਹਾਨੂੰ ਲਿਫਾਫੇ ਦਿਸ ਰਹੇ ਨੇ ਪ੍ਰੈਸ ਟੇਬਲ 'ਤੇ, ਕੋਈ ਨਾ ਕੋਈ ਯਾਨੀ ਕੱਪੜੇ ਨੇ ਜਿਹੜੇ ਸਿਲਾਈ ਕਰਨ ਵਾਲੇ ਹੁੰਦੇ ਨੇ, ਉਹ ਵੀ ਮੈਂ ਇੱਥੇ ਹੀ ਰੱਖਦੇ। ਮੇਰੇ ਕੋਲ ਕੋਈ ਐਕਸਟਰਾ ਜਿਹੜੀ ਜਗ੍ਹਾ ਨਹੀਂ ਹੈਗੀ ਇਹਨਾਂ ਨੂੰ ਰੱਖਣ ਦੇ ਲਈ, ਉਹ ਮੈਂ ਪ੍ਰੈਸ ਟੇਬਲ 'ਤੇ ਸਾਈਡ 'ਤੇ ਨਾ ਟੇਬਲ ਰੱਖ ਕੇ ਬਸ ਉਹਦੇ ਉੱਪਰ ਰੱਖ ਦਿੰਦੀ ਹੁੰਦੀ ਹੈਗੀ ਵੀ ਜਿਹੜੇ ਕੱਪੜੇ ਹੁੰਦੇ ਨੇ ਇਹ। ਹੈਲੋ ਜੀ, ਹਾਂਜੀ, ਦੁਪਹਿਰ ਦੇ ਟਾਈਮ ਹੋ ਗਿਆ, 3 ਵੱਜ ਗਏ। ਚਾਹ ਬੱਚਿਆਂ ਲਈ ਰੱਖ ਦਿੱਤੀ ਹੈਗੀ ਮੈਂ ਬਣਾਉਣੀ, ਅਤੇ ਪਹਿਲਾਂ ਥਰੈਡਿੰਗ ਕਰਾਉਣ ਵਾਲੀ ਆ ਗਈ ਇੱਕ ਭੈਣ। ਉੱਧਰੋਂ ਦੁਕਾਨ ਦਾ ਖਿਲਾਰਾ ਪਿਆ ਪਿਆ, ਸੱਚੀ ਕੁਛ ਵੀ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਕਦੇ ਇੱਥੇ ਬਿਠਾ ਕੇ ਕਰਦੀ ਹਾਂ ਥਰੈਡਿੰਗ, ਕਦੇ ਬਾਹਰ ਬਰਾਂਡੇ 'ਚ, ਕੁਛ ਸਾਰਾ ਕੁਛ ਹੀ ਐਂ ਖਿੰਡਿਆ ਪਿਆ। ਅਤੇ ਹੁਣ ਮੈਂ ਲੱਗੀ ਸੀ ਮਸ਼ੀਨ 'ਤੇ ਸ਼ਰਟ ਆ ਜਿਹੜੀ ਸਿਲਾਈ ਕਰਨ ਦੇ ਲਈ, ਬਸ ਇਕੱਲੀਆਂ ਬਾਹਾਂ ਨੇਗੀਆਂ ਜਿਹੜੀਆਂ ਉਹ ਰਹਿ ਗਈਆਂ ਹੋਈਆਂ ਜੁਆਇੰਟ ਕਰਨੀਆਂ ਅਤੇ ਸ਼ਰਟ ਦੀ ਸਿਲਾਈ। ਅਤੇ ਸਲਵਾਰ 'ਤੇ ਵੀ ਮੈਂ ਕਰ ਰੱਖੀ ਸੀ, ਕਈ ਦਿਨ ਹੋ ਗਏ ਵੀ ਵਿਚਾਰਾ ਸੂਟ ਆਈ ਰੁਲੀ ਜਾਂਦਾ ਅੱਧ ਵਿਚਾਲੇ, ਕੁਛ ਤਾਂ ਘਰੇ ਕੰਮ ਚੱਲਦੇ ਕਰਕੇ ਹੋ ਜਾਂਦਾ ਨਾ ਕੁਛ ਹੁਣ। ਅਤੇ ਇੱਧਰੋਂ ਹਨੇਰਾ ਬਾਹਲਾ ਪੈ ਰਿਹਾ ਨਾ। ਅਤੇ ਬਸ ਹੁਣ ਬੱਚੇ ਆਉਣ ਵਾਲੇ ਨੇ, ਚਾਹ ਧਰੀ ਆ। ਵੱਡੀ ਬੇਟੀ ਦੇ ਤਾਂ ਨਾਲ ਦੀ ਨਾਲ 10 ਮਿੰਟ ਨਹੀਂ ਵਿਚਾਰੀ ਨੂੰ ਆਈ ਨੂੰ ਹੁੰਦੇ, ਨਾਲ ਦੀ ਨਾਲ ਉਹਦੀ ਵੈਨ ਆ ਜਾਂਦੀ ਹੈ ਨਾ, ਟਿਊਸ਼ਨ 'ਤੇ ਜਾਣਾ ਹੁੰਦਾ ਉਹਨੇ। ਅਤੇ ਦੂਜੇ ਬਸ ਹੁਣ ਬੱਚੇ ਆਉਣ ਵਾਲੇ ਨੇ, ਚਾਹ ਧਰੀ ਆ। ਵੱਡੀ ਬੇਟੀ ਦੇ ਤਾਂ ਨਾਲ ਦੀ ਨਾਲ 10 ਮਿੰਟ ਨਹੀਂ ਵਿਚਾਰੀ ਨੂੰ ਆਈ ਨੂੰ ਹੁੰਦੇ, ਨਾਲ ਦੀ ਨਾਲ ਉਹਦੀ ਵੈਨ ਆ ਜਾਂਦੀ ਹੈ ਨਾ, ਟਿਊਸ਼ਨ 'ਤੇ ਜਾਣਾ ਹੁੰਦਾ ਉਹਨੇ। ਅਤੇ ਦੂਜੇ ਬਾਅਦ 'ਚ ਆਉਣਗੇ ਨਾ। ਜੱਸ ਤਾਂ ਆ ਗਈ ਮੈਨੂੰ ਲੱਗਦਾ, ਦੇਖਦੇ ਆਪਾਂ। ਦਿਖਾਉਂਦੇ ਹਾਂ। ਰਾਤ ਰੱਖੇ ਪਏ ਨੇ ਵਾਰੀਆਂ ਜਿਹੀਆਂ। ਹੋ ਵੀ ਆ ਗਈਆਂ
ਅੜੀ ਤੁੜੀ ਆ ਤਾਂ ਮੋਰੇ ਮੋਰੇ ਮੰਮਾ ਜੀ, ਉਹਨੇ ਤਾਂ ਮੈਨੂੰ ਦੇਖਿਆ ਵੀ ਨਹੀਂ ਹੈਗਾ।
ਦੋਨੇ ਇਕੱਠੀਆਂ ਆ ਗਈਆਂ ਅੱਜ ਤਾਂ, ਹਨਾ?
ਹੋਰ ਕਿੰਨਾ ਦੇਖਿਆ
ਕਿ ਤੂੰ ਕਹਿਣਾ ਨਾ ਤੈਂ ਬੈਨ, ਤੂੰ ਬੈਂਚ ਨਹੀਂ ਬਿਠਾਇਆ ਫਿਰ ਇਹਨੂੰ?
ਵੀ ਨਹੀਂ ਰੋਕਿਆ ਨੇ ਤਾਂ। ਮੈਂ ਜੀ ਮੈंने ਬਿਠਾਇਆ ਇਹਨੂੰ।
ਹੂੰ।
ਆ ਭੱਜ ਚ ਗਲੀ ਤੱਕ ਆ ਗਈ।
ਚੰਗਾ, ਹੁਣ ਰੱਖ ਦੇ। ਕੁਛ ਸਮਾਨ ਆਪਣਾ ਆ ਇੱਥੇ ਰੱਖਿਆ ਪਿਆ, ਕੁਛ ਮੇਰਾ ਇੱਥੇ ਰੱਖਿਆ ਪਿਆ, ਮੇਰੀ ਆ ਪਿਆ, ਬਸ ਰੁਲਿਆ ਪਿਆ ਜਾਨੀ ਸਾਰਾ ਕੁਛ ਨਾ। ਇੱਧਰ ਵੀ ਹਲੇ ਹਲੇ ਕੰਮ ਆ ਜਿਹੜਾ ਉਦੋਂ ਅੱਧ ਵਿਚਾਲੇ ਜੇ ਕੀਤਾ ਪਿਆ ਹੈਗਾ, ਪਤਾ ਨਹੀਂ ਕਿੱਦੇ ਸੈੱਟ ਆਊਗਾ ਸੱਚੀ। ਪਰ ਮੈਂ ਹੁਣ ਰੱਖਦੀ ਨਹੀਂ, ਸਾਰੀ ਤਿਆਰ ਕਰਕੇ ਸਮਾਨ ਫੇਰ ਹੀ ਆਪਾਂ ਰੱਖਾਂਗੇ। ਚਾਹ ਬਣੀ ਪਈ ਆ, ਰੋਟੀ ਰੋਟੀ ਖਾਣੀ ਆ?
ਆ ਤੇਰੇ ਮੂੰਹ ਜਿ ਕਰਾਵਾਂ ਆ ਤੇਰੇ ਛਿੱਤਰ ਲਾਵਾਂ ਤੇਰੀ ਆ ਤੇਰਾ ਮੂੰਹ ਆ।
ਆ ਬੇਰ ਲਏ ਸੀਗੇ ਅੱਜ, ਮਿੱਠੇ ਵਾਲੇ ਆ, ਖਾ ਕੇ ਦੇਖੋ। ਪਹਿਲਾਂ ਤਾਂ ਚੇਂਜ ਕਰੋ, ਦੇਖੀ ਆਉਣ ਸਾਰ ਨਾ ਧੋਤੇ ਨਾ ਕੁਛ ਹੋਰ। ਪਹਿਲਾਂ ਚੇਂਜ ਕਰ ਆਦਾ, ਲਾ ਦੇ ਬੋਤਲ ਤਾਂ ਆਪਦੀ ਲਾ ਦੇ ਇਹਨੂੰ। ਆ ਜਾਓ ਪੁੱਤ, ਮੈਂ ਉਹ ਕਰ ਲਓ, ਵਰਦੀ ਚੇਂਜ ਕਰ ਲਓ। ਹੈਂ?
ਮਾਸੀ।
ਹਾਂ, ਆਉਂਦੀ ਨਹੀਂ।
ਕਿਆ?
ਉਹਨੇ ਉਹ ਮਾਸੜਾ ਜੋ ਜਲੰਧਰ ਹੀ ਗਿਆ ਹੋਇਆ, ਤਾਂ ਕਰਕੇ ਉਹ ਕਹਿੰਦੇ ਵੀ ਆ ਹੀ ਜਾਣਾ ਇਹਨੇ। ਕਿੰਨਾ ਗਾਹ ਦਿੰਦਾ ਦੇਖੀ ਆਪਣਾ ਵਿੱਚ ਸਾਰੇ ਕੱਪੜੇ ਲੀੜੇ ਕੂਲਰ ਕਰ
ਮਾਸੀ ਕਿੱਥੇ ਆ ਗਈ?
ਨਾ ਆਉਣਾ ਸੀ।
ਆਉਂਦੀ ਨਹੀਂ, ਉਹ ਸ਼ਾਮ ਨੂੰ ਮੁੜਿਆ ਆਊਗਾ ਨਾ, ਤਾਂ ਕਰਕੇ।
ਮੰਮਾ ਜੀ, ਮਾਸੀ ਕਿੱਥੇ ਆ ਗਈ?
ਪਹਿਲਾਂ ਪੁੱਤ ਦੇਖੀ, ਯੂਨੀਫਾਰਮ ਉਤਾਰ ਦਿਓ ਆਪਣੀ।
ਫਿਰ ਤਾਂ ਮੋੜ ਇੰਨਾ ਸੋਹਣਾ ਬਣਿਆ ਸੀ।
ਹਾਂ।
ਚੰਗਾ ਉਤਾਰ ਦੇ। ਕੀ
ਮਾਸੀ
ਨਾ ਤੇਰਾ ਮੂਡ ਖਰਾਬ ਹੋ ਗਿਆ? ਇੰਨਾ ਵਧੀਆ ਬਣਿਆ ਸੀ। ਕਹਿੰਦੀ ਮੇਰਾ ਮੂਡ ਖਰਾਬ ਹੋਣਾ। ਅੱਜ ਆਉਣਾ ਸੀ ਮੇਰੀ ਸਿਸਟਰ ਨੇ, ਉਹ ਆਈ ਨਹੀਂ। ਬੱਚਿਆਂ ਨੂੰ ਤਾਂ ਇੰਨਾ ਉਹ ਸੀ, ਮੈਂ ਸਰਪ੍ਰਾਈਜ਼ ਵਾਂਗੂ ਰੱਖਿਆ ਸੀ ਵੀ ਜਦੋਂ ਤੁਸੀਂ ਆਓਗੇ ਉਹਨੇ ਆ ਜਾਣਾ। ਹੁਣ ਉਹਦਾ ਹੋ ਗਿਆ ਮੂਡ ਖਰਾਬ ਇਹਨਾਂ ਦਾ ਵੀ ਆਈ ਨਹੀਂ। ਨਾਲ ਛੋਟਾ ਜਿਹਾ ਬੇਬੀ ਆਉਣਾ ਸੀ ਉਹਦੇ। ਆਊਗੀ ਕਿਹਾ ਸੀ ਉਹਨੂੰ, ਮੈਂ ਕਿਹਾ ਕੋਈ ਨਾ ਵੀ ਤੂੰ ਆ ਜਿਓ। ਕਹਿੰਦੀ ਵੀ ਨੇੜੇ ਜਾਣਾ ਤਾਂ ਕਰਕੇ ਨਾ ਵੀ ਉਹ ਹੋਣਗੇ। ਦੇਖੀ ਕਿਵੇਂ ਖਾਈ ਜਾਂਦੇ। ਪਹਿਲਾਂ ਬਾਹਰ ਤਾਂ ਉਤਾਰ ਲੈਣ, ਧੋਤੇ ਆ ਜਾਂ ਸ਼ਾਈ ਨਹੀਂ ਕਰਦੇ ਹੁੰਦੇ, ਬਿਨਾਂ ਧੋਤੇ ਥੋੜ੍ਹੇ ਖਾਂਦੇ ਹੁੰਦੇ ਆ। ਮੈਂ ਥੋੜ੍ਹੇ ਚਿਰ ਹੋਇਆ ਭਾਈ ਨੂੰ ਆਏ ਨੂੰ, ਮੈਂ ਹੀ ਰੱਖਦੇ ਸੀ। ਹੋਰ ਧੋਤੇ ਨਹੀਂ ਹੈਗੇ ਇਹ, ਐਂ ਖਾਈ ਜਾਂਦੀ ਆ।
ਪਾਪਾ ਤਾਂ ਕਰਨਾ ਵਿਆਹ ਦੇ ਜਵਾਕੜੀ ਨੇ।
ਮੈਂ ਕੀ ਤਰਸ ਕਰਨਾ ਸੀ, ਮੈਨੂੰ ਕੀ ਪਤਾ ਸੀ ਵੀ ਤੁਸੀਂ ਐਂ ਖਾਣ ਲੱਗ ਜਾਓਗੀਆਂ। ਮੈਂ ਦੇਖੀ ਐਂ ਤੁਰੀ ਫਿਰਦੀ ਆ। ਪਹਿਲਾਂ ਉਹ ਕੱਪੜੇ ਵਗੈਰਾ ਉਤਾਰ ਦੋ। ਚਲੋ ਜੀ, ਆਪਾਂ ਬੱਚਿਆਂ ਨੂੰ ਚਾਹ ਪਾਣੀ ਪਿਆ ਦਈਏ ਪਹਿਲਾਂ। ਬੱਚਿਆਂ ਨਾਲ ਤੁਸੀਂ ਮਿਲ ਲਏ, ਹੁਣ ਆਉਣ ਵਾਲੀ ਆਪਣੀ ਨੂਰ। ਬਸ ਮੈਂ ਇਹਦੀ ਸ਼ਰਟ ਦੀ ਨਾ ਇੱਕ ਦੀ ਤਾਂ ਸ਼ਾਇਦ ਬਾਂਹ, ਹਾਂ ਇੱਕ ਦੀ ਤਾਂ ਹੋ ਗਈ ਬਾਂਹ ਜੁਆਇੰਟ, ਇੱਧਰਲੇ ਪਾਸੇ ਦੀ ਰਹਿੰਦੀ ਆ, ਆਹ ਰਹਿੰਦੀ। ਹਾਲੇ ਮੈਂ ਆਪਦਾ ਵੀ ਕੋਈ ਸੂਟ ਸਾਟ ਦੇਖਣਾ, ਸਿਉਂਗੀ ਹੁਣ ਗਰਮੀ ਵਾਲੇ, ਪਹਿਲੇ ਸਿਲਾਈ ਕਰਕੇ ਰੱਖਾਂਗੇ ਆਪਾਂ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ, ਆ ਜਾਂਦੇ ਨੂੰ। ਪੈਸੇ ਕੀ ਕਰਨੇ ਨੇ?
ਦੇ
ਕਿੱਜ ਕੀ ਕਰੇਗਾ ਤੂੰ ਖਾ ਕੇ? ਸਾਡੇ ਬੇਰ ਹੁਣ ਖਾਦੇ ਨਹੀਂ ਨਾ ਪਤਾ, ਮਸ਼ੀਨ ਕਰੰਟ ਮਾਰੂਗੀ ਤੇਰੇ। ਇੱਧਰ ਹੋ ਜਾ।
ਬਾਲ ਪਰ ਡਿੱਗੇ ਮੰਮੀ ਦਾ ਕਿ ਜਦੋਂ ਮੈਂ ਫੋਨ ਸੀ, ਹਾਂ ਡਿੱਗੂਗੇ। ਹਾਂ, ਤੇ ਫਿਰ ਮੈਂ ਛੇਤੀ ਛੇਤੀ ਪੂਰੀ ਦੀ ਦੱਸੀ, ਫੇਰ ਮੈਂ ਸੁਣ।
ਲਓ ਜੀ, ਨੂਰ ਹੋਣੀ ਚੀਜ਼ ਲੈ ਕੇ ਆ ਗਏ ਨੇ ਦੁਕਾਨ ਤੋਂ। ਕੀ ਲੈ ਕੇ ਆਇਆ ਨੂਰ? ਦੇਖੋ ਭੰਗੜਾ ਪਾਉਂਦਾ, ਦੇਖੋ ਨੂਰ ਭੰਗੜਾ ਪਾ ਰਿਹਾ ਹੈ। ਨੂਰ ਪਾ ਕੇ ਦਿਖਾਈ। ਲਓ ਜੀ, ਮੇਰੀ ਸ਼ਰਟ ਵੀ ਹੋ ਗਈ ਹੈਗੀ ਸਿਲਾਈ ਤੇ ਕੁਛ ਕੁ ਟਾਈਮ ਆਪਾਂ ਹੁਣ ਨਾਲੇ ਤਾਂ ਧੁੱਪੇ ਬਹਿ ਕੇ ਆਉਂਦੇ ਹਾਂ, ਧੁੱਪੇ ਬਹਿ ਕੇ ਆਉਂਦੇ ਮਤਲਬ ਧੁੱਪ ਸੇਕਦੇ ਹਾਂ, ਤੇ ਨਾਲੇ ਆਪਾਂ ਕਰਦੇ ਹਾਂ ਸ਼ਰਟ ਨੂੰ, ਸ਼ਰਟ ਦੀ ਸੌਰੀ ਤਰਪਾਈ ਕਰਦੇ ਹਾਂ, ਹੈ ਨਾ। ਸੂਟ ਦੇਣ ਆਈ ਮੈਂ ਅੱਜ, ਆ ਕੇ ਗਏ ਨੇਗੇ। ਮੈਂ ਕਿਹਾ ਵੀ ਚਲੋ ਆਪਾਂ ਸ਼ਾਮ ਤੱਕ ਹੈ ਨਾ ਤਿਆਰ ਕਰਕੇ ਉਹਨਾਂ ਦਾ ਸੂਟ ਜਿਹੜਾ ਦੇ ਦਈਏ। ਲਓ ਜੀ, ਸ਼ਰਟ ਆਪਣੀ ਹੋ ਗਈ ਹੈ ਤਿਆਰ, ਹੈਗੀ ਤਾਂ ਸਿੰਪਲ ਸੀ ਬਸ। ਹੈਲੋ ਜੀ, ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਬੇਟੀ ਆ ਗਈ ਟਿਊਸ਼ਨ ਤੋਂ। ਨੂਰ ਪਤਾ ਨਹੀਂ ਕੀ ਕਰਨ ਲੱਗੇ, ਮੈਂ ਕਾਗਜ਼ 'ਤੇ ਕੁਛ ਨਾ ਕੁਛ ਕਰਦੀ ਰਹਿੰਦੀ ਹੈ, ਕਾਗਜ਼ ਪਾੜਨੇ। ਪੜ੍ਹਦੀ ਘੱਟ ਆ ਇਹ, ਕੰਮ ਖਰਾਬ ਜ਼ਿਆਦਾ ਕਰਦੀ ਹੈਗੀ। ਤੇ ਮੇਰਾ ਸੂਟ ਮੈਂ ਕਰ ਲਿਆ ਧੁੱਪੇ ਬੈਠੀ ਬੈਠੀ ਨੇ ਤਰਪਾਈ, ਇੰਟਰਲੋਕ ਰਹਿ ਗਿਆ ਹੈ ਨਾ, ਤੇ ਜਾਂ ਬਸ ਇਕੱਲਾ ਪ੍ਰੈਸ ਕਰਨ ਵਾਲਾ ਕੰਮ ਰਹਿ ਗਿਆ ਨਾ, ਉਹ ਆਪਾਂ ਕਰ ਦਾਂਗੇ। ਜੀ ਬੱਚੇ ਆਪਦਾ ਬੈਠੇ ਨੇ ਅੰਦਰ ਹਨ। ਠੰਡ ਹੁਣ ਦੁਪਹਿਰੇ ਤਾਂ ਠੰਡ ਹੈ ਨਾ ਘੱਟ ਗਈ, ਜਾਣੀ ਦਿਨੇ ਤਾਂ ਠੰਡ ਨਹੀਂ ਹੁੰਦੀ, ਧੁੱਪ ਹੋ ਜਾਂਦੀ ਆ, ਤੇ ਪਰ ਸ਼ਾਮ ਨੂੰ ਹੈਗੀ ਆ ਥੋੜ੍ਹੀ ਜਿਹੀ ਠਾਰੀ ਜਿਹੀ ਹੁੰਦੀ ਹੈਗੀ। ਤੇ ਬਸ ਮੈਂ ਕਿਚਨ 'ਚ ਹੁਣ ਜਾਂਦੀ ਹੈਗੀ। ਤਕਰੀਬਨ ਸ਼ਾਮ ਦੇ ਟਾਈਮ ਮੈਂ ਤੁਹਾਨੂੰ ਦੱਸਾਂ, ਟਾਈਮ ਹੋ ਗਿਆ 6:30, ਪਰ ਬਾਹਰ ਹਲੇ ਵੀ ਦਿਨ ਖੜਾ ਵਾ। ਕਿ ਮੈਂ ਤੁਹਾਨੂੰ ਦਿਖਾਵਾਂ ਬਾਹਰ ਇੱਦਾਂ ਦਾ ਜਿਹੜਾ ਦਿਨ ਹੈਗਾ, ਬਾਹਰ ਹਲੇ ਦਿਨ ਹੈਗਾ ਥੋੜ੍ਹਾ ਥੋੜ੍ਹਾ, ਅਤੇ ਹੁਣ ਤਾਂ ਬਹੁਤ ਦਿਨ ਯਾਨੀ ਅੱਗੇ ਨਾਲੋਂ ਬਹੁਤ ਖੜ੍ਹਨੇ ਲੱਗ ਗਿਆ, ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਅਤੇ ਆਪਾਂ ਸਬਜ਼ੀ ਅੱਜ ਨਹੀਂ ਬਣਾਉਂਦੇ ਹੈਗੇ, ਸਬਜ਼ੀ ਆਪਣੇ ਕੋਲੇ ਪਈ ਹੈਗੀ, ਸਾਗ ਹੀ ਤੜਕਾਂਗੇ। ਸਾਗ ਬਣਾਇਆ ਸੀਗਾ ਪਰਸੋਂ, ਯਾਨੀ ਵਿੱਚ ਦੀ ਗੈਪ ਪਾ ਕੇ ਆਪਾਂ ਇੱਕ ਦਿਨ ਸਬਜ਼ੀ ਬਣਾ ਲਈ ਸੀ ਸ਼ੂੰਗਰਿਆਂ ਦੀ। ਲਓ ਜੀ, ਆਪਾਂ ਪਰਦੇ ਕਰ ਦਈਏ। ਧੁੱਪ ਆਉਣ ਕਰਕੇ ਨਾ ਇੱਥੇ ਦੀ ਧੁੱਪ ਵਧੀਆ ਆਉਂਦੀ ਹੈ, ਬੈੱਡ 'ਤੇ ਸਿੱਧੀ ਧੁੱਪ ਜਾਂਦੀ ਆ ਹੈ ਨਾ, ਉਹਦੇ ਕਰਕੇ ਨਾ ਤੇ ਪਰਦਾ ਆਪਾਂ ਖੋਲ ਦਿੰਦੇ ਹਾਂ। ਹੁਣ ਆਪਾਂ ਕਰ ਲਾਂਗੇ, ਨਹੀਂ ਤਾਂ ਠੰਡਾ ਹੋਊ ਅੰਦਰ ਵੀ। ਬੱਚੇ ਆਪਦਾ ਟੀਵੀ ਦੇਖੀ ਜਾਂਦੇ ਆ। ਦੇਖੋ ਨੂਰ, ਨੂਰ ਕੁਛ ਬੋਲੀ? ਤੂੰ ਤਾਂ ਮੇਰੇ ਨਾਲ ਹੁਸਰੀ ਬੈਠੀ, ਜੇ ਕੋਈ ਗੱਲ ਨਾ ਮੰਨੋ ਪਤਾ ਕੀ ਕਹੂਗੀ? ਮੈਂ ਤੇਰੇ ਨਾਲ ਬਸ ਗੁੱਸੇ ਹੋ ਜੂ ਕਰੂਗੀ, ਮੈਂ ਤੇਰੇ ਨਾਲ ਗੁੱਸੇ ਹੋ ਜੂ। ਇਹ ਥੋੜ੍ਹਾ ਆਹ ਗੱਲ ਹੈਗੀ। ਕਿਚਨ 'ਚ ਆਪਾਂ ਨੂੰ ਤਾਂ ਭਾਂਡੇ ਕਰ ਲਈਏ ਸਾਫ਼, ਅਤੇ ਥੋੜ੍ਹੇ ਜਿਹੇ ਭਾਂਡੇ ਨੇਗੇ, ਅਤੇ ਨਾਲੇ ਆਪਾਂ ਤੜਕ ਲਈਏ ਸਾਗ, ਕੁਛ ਸਬਜ਼ੀ ਵੀ ਪਈ ਆ ਗਈ, ਇੱਕ ਔਲੇ ਵੀ ਹਲੇ ਮੈਂ ਅਚਾਰ ਪਾਉਣ ਵਾਲਾ ਪਿਆ ਔਲਿਆਂ ਦਾ। ਆ ਤਾਂ ਸੱਚੀ ਨਹੀਂ ਤਾਂ ਕੁਛ ਕੰਮ ਬਣਿਆ ਨਾ, ਮੈਂ ਕੱਪੜੇ ਧੋਤੇ, ਬਸ ਇਕੱਲਾ ਸੂਟ ਸਿਲਾਈ ਕੀਤਾ, ਥਰੈਡਿੰਗ ਵਾਲੀਆਂ ਸੀ ਬਸ। ਜਦੋਂ ਆ ਜਾਂਦਾ ਹੁਣ ਵੀ ਕੁਛ ਗੱਲਾਂ ਬਾਤਾਂ ਲੱਗ ਜਾਂਦੇ ਕੁਛ। ਅਜੇ ਬਾਹਰ ਬਹਿ ਗਏ ਧੁੱਪੇ, ਨਹੀਂ ਮੈਂ ਬਹੁਤ ਘੱਟ ਬਹਿੰਦੀ ਹਾਂ ਨਾ, ਅੱਜ ਧੁੱਪੇ ਬੈਠੀ ਰਹੇ। ਹੁਣ ਵੀ ਮੈਂ ਉੱਥੋਂ ਹੀ ਆਈ ਸੀਗੀ। ਬਸ ਜੀ, ਚਲੋ ਆਪਾਂ ਲੱਗਦੇ ਹਾਂ ਕਿਚਨ ਦੇ ਕੰਮ ਕਰਨ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਸਾਡੀ ਜਿਹੜੀ ਵੀਡੀਓ ਲੱਗਦੀ ਆ, ਹਨਾ। ਤੇ ਬਸ ਹਾਲੇ ਮੇਰਾ ਖਲਾਰਾ ਚੱਕਣ ਵਾਲਾ ਪਿਆ, ਮੈਨੂੰ ਦੇਖ ਦੇਖ ਆਏਂ ਹੋਈ ਜਾਂਦਾ ਵੀ ਕਿੱਦੇ ਆ ਨਾ ਜਿਹੜਾ ਆਪਣਾ ਬਰਾਂਡਾ ਗਾ ਤੇ ਸਮਾਨ ਚੱਕਿਆ ਜਾਵੇ ਕੁਛ ਤਾਂ ਉੱਧਰ ਦੁਕਾਨ ਦਾ ਹੋ ਰਿਹਾ। ਆਪਾਂ ਨੂੰ ਦੇਖਦੇ ਜਿਹੜੀ ਚੀਜ਼ਾਂ ਸਾਂਭਣ ਵਾਲੀਆਂ ਮੈਂ ਸਾਂਭਦੀ ਆਵਾਂ। ਸਮਾਨ ਹੈ ਨਾ ਸਾਰਾ ਬਾਹਰ ਹੀ ਪਿਆ ਗਾ। ਫਿਲਹਾਲ ਤਾਂ ਪਹਿਲਾਂ ਪੇਟ ਪੂਜਾ ਦੀ ਤਿਆਰੀ ਕਰੀਏ ਸ਼ਾਮ ਦੇ ਖਾਣੇ ਦੀ ਨਾ, ਉਹ ਕਰ ਲਈਏ, ਫਿਰ ਇਹਨਾਂ ਦੇ ਪਾਪਾ ਵੀ ਨਾ ਆ ਜਾਣਗੇ ਤੇ ਉਹਨਾਂ ਦੇ ਆਉਂਦਿਆਂ ਨੂੰ ਮੈਨੂੰ ਇੱਦਾਂ ਹੁੰਦਾ ਵੀ ਉਹਨਾਂ ਦੇ ਆਉਂਦਿਆਂ ਨੂੰ ਖਾਣਾ ਬਣਿਆ ਹੋਵੇ, ਵੀ ਥੱਕੇ ਹੁੰਦੇ ਨੇ ਸਾਰੇ ਦਿਨ ਦੇ, ਵੀ ਚਲੋ ਵੀ ਆਪਦੇ ਆ ਕੇ ਰੋਟੀ ਪਾਣੀ ਖਾ ਲੈਂਦੇ ਹੈਗੇ। ਚਲੋ ਜੀ, ਆਪਾਂ ਕਰਦੇ ਹਾਂ ਪਹਿਲਾਂ ਸਾਗ ਤੜਕਣ ਦੀ ਤਿਆਰੀ ਅਤੇ ਨਾਲ ਹੀ ਮੈਂ ਕਰਦੀ ਹਾਂ ਭਾਂਡੇ ਸਾਫ਼। ਚਲੋ ਜੀ, ਮਿਲਦੇ ਹਾਂ ਆਪਾਂ ਕੁਛ ਟਾਈਮ ਬਾਅਦ। ਹਾਂਜੀ, ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਜਾਣੀ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਬਰਤਨ ਨੇ ਹੈ ਨਾ ਉਹ ਸਾਫ਼ ਕਰੂੰਗੀ। ਬਾਕੀ ਦੁੱਧ ਵਗੈਰਾ ਹੁੰਦਾ ਜਿਹੜਾ ਧਾਮੇ 'ਚ ਦੁੱਧ ਵਗੈਰਾ ਹੁੰਦਾ, ਉਹਨਾਂ ਨੂੰ ਭਾਂਡੇ 'ਚ ਕੱਢ ਕੇ ਹੈ ਨਾ ਵੀ ਉਹ ਸਾਫ਼ ਹੁੰਦਾ। ਜਿਹੜੇ ਪੀਣ ਵਾਲਾ ਦੁੱਧ ਆ ਉਹ ਤਾਂ ਮੈਂ ਯਾਨੀ ਕਿ ਰੋਟੀ ਵਗੈਰਾ ਬਣਾਉਣ ਤੋਂ ਬਾਅਦ 'ਚ ਹੀ ਗਰਮ ਕਰਦੀ ਹੁੰਦੀ ਹਾਂ। ਇੱਥੇ ਜਿਹੜੇ ਚਾਹ ਵਾਲੇ ਬਰਤਨ ਸੀਗੇ ਉਹ ਸੀ। ਬਾਕੀ ਬੇਟੀ ਆਈ ਸੀ ਹੁਣ ਟਿਊਸ਼ਨ 'ਤੇ ਹੈ ਨਾ, ਉਹਦੇ ਲਈ ਬਣਾਉਣੀ ਸੀ ਚਾਹ, ਅਤੇ ਨਾਲ ਹੀ ਦੂਜੀਆਂ ਬੇਟੀਆਂ ਕਹਿੰਦੀਆਂ ਮੰਮਾ ਵੀ ਅਸੀਂ ਵੀ ਚਾਹ ਪੀਣੀ ਆ। ਇੱਥੇ ਨਾਲ ਦੀ ਨਾਲ ਦੇ ਰਹੀ ਸੀ ਬੱਚਿਆਂ ਨੂੰ ਚਾਹ ਅਤੇ ਨਾਲ ਥੋੜ੍ਹੀ ਜਿਹੀ ਲਈ ਸੀ ਮੈਂ ਬੱਚਿਆਂ ਦੇ ਲਈ ਪੰਜੀਰੀ, ਵੀ ਖਾਣਾ ਖਾਣ ਨੂੰ ਹਾਲੇ ਥੋੜ੍ਹਾ ਜਿਹਾ ਟਾਈਮ ਪਿਆ ਗਾ, ਵੀ ਚਲੋ ਚਾਹ ਨਾਲ ਇੰਨੇ ਕੁਛ ਖਾ ਲੈਣਗੇ। ਨੂਰ ਨੂੰ ਇੱਥੇ ਭੁੱਖ ਲੱਗੀ ਸੀ। ਮੈਂ ਕਿਹਾ ਪਹਿਲਾਂ ਕਹਿ ਰਹੀ ਸੀ ਮੰਮਾ ਜਿਹੜੀ ਰੋਟੀ ਪਈ ਆ ਵੀ ਤੁਸੀਂ ਹੈ ਨਾ ਦੁਪਹਿਰ ਵਾਲੀ ਵੀ ਤੁਸੀਂ ਉਹ ਮੈਨੂੰ ਦੇ ਦਿਓ। ਮੈਂ ਕਿਹਾ ਉਹਨੂੰ ਵੀ ਚਲੋ ਬੇਹੀ ਰੋਟੀ ਕਾਹਨੂੰ ਦੇਣੀ, ਵੀ ਅੱਧੇ 10 ਮਿੰਟਾਂ ਨੂੰ ਹੈ ਨਾ ਅੱਧੇ ਘੰਟੇ ਤੱਕ ਵੀ ਜਿਹੜੀ ਰੋਟੀ ਆ ਉਹ ਬਣੀ ਜਾਣੀ ਹੈਗੀ, ਹੈ ਨਾ। ਲਓ ਜੀ, ਸਾਗ ਨੂੰ ਇੱਥੇ ਮੈਂ ਤੜਕਾ ਲਗਾ ਦਿੱਤਾ ਸੀਗਾ। ਸਬਜ਼ੀ ਮੈਂ ਨਹੀਂ ਬਣਾਈ ਸੀ, ਜਿਹੜੀ ਸਾਗ ਤੋਂ ਬਾਅਦ ਇੱਕ ਦਿਨ ਸਬਜ਼ੀ ਬਣਾ ਕੇ ਸਾਗ ਮੈਂ ਰੱਖ ਦਿੱਤਾ ਸੀਗਾ ਅਤੇ ਅੱਜ ਫਿਰ ਸਾਗ ਹੈ ਨਾ ਤੜਕ ਲਿਆ। ਬਾਕੀ ਜਿੰਨਾ ਸਾਗ ਹੈ ਨਾ ਬੇਹਾ ਹੋ ਜਾਂਦਾ ਨਾ, ਕਹਿੰਦੇ ਆ ਵੀ ਉਨਾ ਟੇਸਟੀ ਲੱਗਦਾ ਗਾ। ਅਤੇ ਅੱਜ ਸਾਗ ਨੂੰ ਬਸ ਤੜਕਾ ਲਗਾ ਕੇ ਨਾਲ ਹੀ ਇੱਥੇ ਮੈਂ ਪਕਾ ਲਈ ਸੀ ਫੁਲਕੇ। ਆ ਦੇਖੋ ਬੱਚਿਆਂ ਦੀ ਇੱਥੇ ਚੱਲ ਰਹੀ ਹੈਗੀ ਮਸਤੀ। ਅਤੇ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।